ਸਸ ਆਸਾ ਮਹੱਲਾ ਪੰਜਾ ਸਗਲ ਸੂਖ ਜਪ ਏਕੈ ਨਾਮ ਸਗਲ ਧਰਮ ਹਰ ਕੇ ਗੁਣ ਗਾਮ ਮਹਾ ਪਵਿੱਤਰ ਸਾਧਕਾ ਸੰਗ ਜਿਸ ਭੇਟ ਤਲਾਗੇ ਪ੍ਰਭ ਰੰਗ ਗੁਰ ਪ੍ਰਸਾਦ ਹੋਏ ਆਨੰਦ ਪਾਵੇ ਜਿਸ ਸਿਮਰਤ ਮਨ ਹੋਏ ਪ੍ਰਗਾਸਾ ਤਾਂ ਕੀ ਗਤਮਿਤ ਕਹਿਨ ਨਾ ਜਾਵੇ ਰਹਾਉ ਵਰਤਨੇਮ ਮੱਜਨ ਤਿਸ ਪੂਜਾ ਵੇਦ ਪ੍ਰਾਨ ਤਿੰਨ ਸਿਮਰਤ ਸੁਨੀਜਾ ਮਹਾ ਪਨੀਤ ਜਾਂ ਕਾ ਨਿਰਮਲ ਥਾਨ ਸਾਧ ਸੰਗਤ ਜਾਂ ਕੈ ਹਰ ਹਰ ਨਾਮ ਪ੍ਰਗਟਿਓ ਸੋ ਜਨ ਸਗਲੇ ਭਵਨ ਪਤ ਤਪਨੀਤ ਤਾਂ ਕੀ ਪਾਗਰੇਨ ਜਾਂ ਕਉ ਭੇਟਿਓ ਹਰ ਹਰ ਰਾਈ ਤਾਂ ਕੀ ਗਤ ਮਿਤ ਕਥਨ ਨਾ ਜਾਏ ਆਠ ਪਹਿਰ ਕਰ ਜੋੜ ਤਿਆਵੋ ਉਨ ਸਾਧਾਂ ਕਾ ਦਰਸ਼ਨ ਪਾਵਾਂ ਮੋਹਿ ਗਰੀਬ ਕੋ ਲਿਹੋ ਰਲਾਈ ਨਾਨਕ ਆਏ ਪਏ ਸਰਨਾਈ ਆਸਾ ਮਹੱਲਾ ਪੰਜਵਾਂ ਆਠ ਪਹਿਰ ਉਦਕ ਇਸ਼ਨਾਨੀ ਸਾਦੇ ਹੀ ਭੋਗ ਲਗਾਏ ਸੁਗਿਆਨੀ ਬਿਰਤਾ ਕਾਹੂ ਛੋੜੈ ਨਾਹੀ ਬਹਰ ਬਹਰ ਤਿਸ ਲਾਗੇ ਪਾਈ ਸਾਲ ਗ੍ਰਾਮ ਹਮਾਰੇ ਸੇਵਾ ਪੂਜਾ ਅਰਚਾ ਬੰਦਨ ਦੇਵਾ ਰਹਾਉ ਘੰਟਾ ਜਾ ਕਾ ਸੁਨੀਐ ਚਉਹ ਕੁੰਟ ਆਸਨ ਜਾ ਕਾ ਸਦਾ ਬੈਕੁੰਠ ਜਾ ਕਾ ਚਵਰ ਸਭ ਉਪਰ ਝੂਲੇ ਤਾਂ ਕਾ ਧੂਪ ਸਦਾ ਪਰ ਫੁੱਲੇ ਘਟ ਘਟ ਸੰਪਟ ਹੈ ਰੇ ਜਾ ਕਾ ਅਭਗ ਸਭਾ ਸੰਗ ਹੈ ਸਾਦਾ ਆਰਤੀ ਕੀਰਤਨ ਸਦਾ ਅਨੰਦ ਮਹਿਮਾ ਸੁੰਦਰ ਸਦਾ ਬੇਅੰਤ ਜਿਸੈ ਪ੍ਰਾਪਤ ਤਿਸਿਹੀ ਲੈਣਾ ਸੰਤ ਚਰਨ ਉਹ ਆਇਓ ਸਰਨਾ ਹਾਥ ਚੜਿਓ ਹਰ ਸਾਲ ਗ੍ਰਾਮ ਕਹੋ ਨਾਨਕ ਗੁਰ ਕੀਨੋ ਦਾਨ ਆਸਾ ਮਹੱਲਾ ਪੰਜਵਾਂ ਪੰਜ ਪਦਾ ਜਿਹੇ ਪੈਂਡਾ ਲੂਟੀ ਪਨਿਹਾਰੀ ਸੋ ਮਾਰਗ ਸੰਤਨ ਦੂਰਾਰੀ ਸਤਗੁਰ ਪੂਰੈ ਸਾਚ ਕਹਿਆ ਨਾਮ ਤੇਰੇ ਕੀ ਮੁਕਤੇ ਬੀਤੀ ਜਮ ਕਾ ਮਾਰਗ ਦੂਰ ਰਹਿਆ ਰਹਾਉ ਜਹ ਲਾਲਚ ਜਾਗਾਤੀ ਘਾਟ ਦੂਰ ਰਹੀ ਉਹ ਜਨ ਤੇ ਬਾਟ ਜਹ ਆਵਟੇ ਬਹੁਤ ਘਨ ਸਾਥ ਪਾਰ ਬ੍ਰਹਮ ਕੇ ਸੰਗੀ ਸਾਧ ਚਿੱਤਰ ਗੁਪਤ ਸਭ ਲਿਖਤੇ ਲੇਖਾ ਭਗਤ ਜਨਾ ਕੋ ਦ੍ਰਿਸ਼ਟ ਨਾ ਪੇਖਾ ਕਹੋ ਨਾਨਕ ਜਿਸ ਸਤਿਗੁਰ ਪੂਰਾ ਵਾਜੇ ਤਾਂ ਕੈ ਅਨਹਦ ਤੂਰਾ ਆਸਾ ਮਹੱਲਾ ਪੰਜਵਾਂ ਧੋਪਦਾ ਏਕਾ ਸਾਧੂ ਸੰਗ ਸਿਖਾਇਓ ਨਾਮ ਸਰਬ ਮਨੋਰਥ ਪੂਰਨ ਕਾਮ ਬੁਝ ਗਈ ਤ੍ਰਿਸ਼ਨਾ ਹਰ ਜਸੈ ਅਗਾਨੀ ਜਪ ਜਪ ਜੀਵਾ ਸਾਰਿਗ ਪਾਨੀ ਕਰਨ ਕਰਾਵਨ ਸਰਨ ਪਰਿਆ ਗੁਰ ਪ੍ਰਸਾਦ ਸਹਿਜ ਘਰ ਪਾਇਆ ਮਿਟਿਆ ਅੰਧੇਰਾ ਚੰਦ ਚੜਿਆ ਰਹਾ ਲਾਲ ਜਿਵੇ ਹਰ ਭਰੇ ਪੰਡਾਰ ਤੋਟ ਨਾ ਆਵੇ ਜਪ ਨਰੰਕਾਰ ਅੰਮ੍ਰਿਤ ਸ਼ਬਦ ਪੀਵੇ ਜਨ ਕੋਏ ਨਾਨਕ ਤਾਂ ਕੀ ਪਰਮ ਗਤ ਹੋਏ ਆਸਾ ਘਰ ਸਤਵਾਂ ਮਹੱਲਾ ਪੰਜਵਾਂ ਹਰ ਕਾ ਨਾਮ ਹਿਰਦੈ ਨਿਤ ਧਿਆਈ ਸੰਗੀ ਸਾਥੀ ਸਗਲ ਤਰਾਈ ਗੁਰ ਮੇਰਾ ਸੰਗ ਸਦਾ ਹੈ ਨਾਲੇ ਸਿਮਰ ਸਿਮਰ ਤੇ ਸਦਾ ਸੰਵਹਾਲੇ ਰਹਾਉ ਤੇਰਾ ਕੀ ਆ ਮਿੱਠਾ ਲਾਗੇ ਹਰ ਨਾਮ ਪਦਾਰਤ ਨਾਨਕ ਮੰਗੇ ਆਸਾ ਮੁਹੱਲਾ ਪੰਜਵਾਂ ਸਾਧੂ ਸੰਗਤ ਤਰਿਆ ਸੰਸਾਰ ਹਰ ਕਾ ਨਾਮ ਮਨ ਹੈ ਆਧਾਰ ਚਨ ਕਮਲ ਗੁਰਦੇਵ ਪਿਆਰੀ ਪੂਜੈ ਸੰਤ ਹਰ ਪ੍ਰੀਤ ਪਿਆਰੀ ਰਹਾਉ ਜਾਂ ਕੈ ਮਸਤਕ ਲਿਖਿਆ ਭਾਗ ਕਹੋ ਨਾਨਕ ਤਾ ਕਾ ਥਿਰ ਸੁਹਾਗ ਆਸਾ ਮਹੱਲਾ ਪੰਜਵਾਂ ਮੀਠੀ ਆਗਿਆ ਪਿਰ ਕੀ ਲਾਗੀ ਸੌਕਨ ਘਰ ਕੀ ਕੰਤ ਤਿਆਗੀ ਪ੍ਰਿਆ ਸੁਹਾਗਨ ਸ਼ਿੰਗਾਰ ਕਰੀ ਮਨ ਮੇਰੇ ਕੀ ਤਪਤ ਹਰੀ ਭਲੋ ਭਇਓ ਪ੍ਰਿਆ ਕਹਿ ਆ ਮਾਨਿਆ ਸੂਖ ਸਹਿਜ ਇਸ ਘਰ ਕਾ ਜਾਣਿਆ ਰਹਾ ਹਉ ਬੰਦੀ ਪ੍ਰਿਆ ਖਿਜਮਤਦਾਰ ਉਹ ਹੋ ਬਨਨਾਸੀ ਅਗਮ ਅਪਾਰ ਲੇ ਪਖਾ ਪ੍ਰਿਆ ਚਲੋਂ ਪਾਏ ਭਾਗ ਗਏ ਪੰਚ ਦੂਤ ਲਾਵੇ ਨਾ ਮੈਂ ਕੁੱਲ ਨਾ ਸੋਭਾਵੰਤ ਕਿਆ ਜਾਣਾਂ ਕਿਉ ਭਾਨੀ ਕੰਤ ਮੋਹਿ ਅਨਾਥ ਗਰੀਬ ਨਿਮਾਨੀ ਕੰਤ ਪਕਰ ਹਮਕੀਨੀ ਰਾਣੀ ਜਬ ਮੁਖ ਪ੍ਰੀਤਮ ਸਾਜਨ ਲਾਗਾ ਸੂਖ ਸਹਿਜ ਮੇਰਾ ਧਨ ਸੋਹਾਗਾ ਕਹੋ ਨਾਨਕ ਮੋਰੀ ਪੂਰਨ ਆਸਾ ਸਤਿਗੁਰ ਮੇਲੀ ਪ੍ਰਭ ਗੁਣਤਾਸਾ ਆਸਾ ਮਹੱਲਾ ਪੰਝੁਆ ਮਾਥੇ ਤ੍ਰਿਕੁਟੀ ਦ੍ਰਿਸ਼ਟ ਕਰੂਰ ਬੋਲੇ ਕੌੜਾ ਜੇਬਾ ਕੀ ਫੂੜ ਸਦਾ ਭੁਖੀ ਪਿਰ ਜਾਣੈ ਦੂਰ ਐਸੀ ਇਸਤਰੀ ਇਕ ਰਾਮ ਉਪਾਈ ਓਨ ਸਭ ਜਗ ਖਾਇਆ ਹਮ ਗੁਰ ਰਾਖੇ ਮੇਰੇ ਭਾਈ ਰਹਾਉ ਪਾਇਠ ਗੌਲੀ ਸਭ ਜਗ ਜੋਹਿਆ ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ ਗੁਰਮਖ ਨਾਮ ਲੱਗੇ ਸੇ ਸੋਹਿਆ ਵਰਤਨੀਮ ਕਰ ਥਾਕੇ ਪੁਨਾਹ ਚਰਨਾ ਤਟ ਤੀਰਤ ਭਵੇ ਸਭ ਧਰਨਾ ਸੇ ਉਭਰੇ ਜੇ ਸਤਗੁਰ ਕੀ ਸਰਨਾ ਮਾਇਆ ਮੋਹੇ ਸਭੋ ਜਗ ਬਹੰਦਾ ਹਉ ਮੈਂ ਪਚੈ ਮਨ ਮੁਖ ਮੂਰਾਖਾ ਗੁਰ ਨਾਨਕ ਵਾਂਹ ਪਕਰ ਹਮ ਰਾਖਾ ਆਸਾ ਮੁਹੱਲਾ ਪੰਜਵਾ ਸਰਬ ਦੂਖ ਜਬ ਬਿਸਰਹਿ ਸੁਆਮੀ ਹੀਹਾ ਊਹਾ ਕਾਮਨਾ ਪ੍ਰਾਨੀ ਸੰਤ ਤ੍ਰਿਪਤਾਸੇ ਹਰ ਹਰ ਧਿਆਏ ਕਰ ਕਿਰਪਾ ਆਪਣੈ ਨਾਏ ਲਾਈ ਸਰਬ ਸੁਖ ਪ੍ਰਵ ਤੁਮਰੀ ਰਜਾਇ ਰਹਾਉ ਸੰਗ ਹੋਵਤ ਕੋ ਜਾਣਤ ਦੂਰ ਸੋ ਜਨ ਮਰਤਾ ਨਿਤ ਨਿਤ ਝੂਰ ਜਿਨ ਸਭ ਕਿਸ ਦੀਆ ਤਿਸ ਚਿਤ ਵਤ ਨਾਹੀ ਮਹਾ ਬਿਖਿਆ ਮਹਿ ਦਿਨ ਰੈਣ ਜਾਹੀ ਕਹੋ ਨਾਨਕ ਪ੍ਰਭ ਸਿਮਰੋ ਏਕ ਗਤ ਪਾਈਐ ਗੁਰ ਪੂਰੇ ਟੀਕਾ ਆਸਾ ਮਹੱਲਾ ਪੰਜਵਾਂ ਨਾਮ ਜਪਤ ਮਨ ਤਨ ਸਭ ਹਰਿਆ ਕਲ ਮਲ ਦੁਖ ਸਗਲ ਪਰ ਹਰਿਆ ਸੋਈ ਦਿਵਸ ਭਲਾ ਮੇਰੇ ਭਾਈ ਹਰ ਗੁਣ ਗਾਏ ਪਰਮ ਗਤ ਪਾਈ ਰਹਾਉ ਸਾਧ ਜਨ ਕੇ ਪੂਜੇ ਪੈਰ ਮਿਟੇ ਅਪਧਰ ਹੈ ਮਨ ਤੇ ਬੈਰ ਗੁਰ ਪੂਰੇ ਮਿਲ ਝਗਰ ਚੁਕਾਇਆ ਪੰਜ ਦੂਤ ਸਭ ਵਸ ਗਤ ਆਇਆ ਜਿਸ ਮਨ ਵਸਿਆ ਹਰ ਕਾ ਨਾਮ ਨਾਨਕ ਤੇ ਸਿ ਉਪਰ ਕੁਰਬਾਨ ਆਸਾ ਮੁਹੱਲਾ 5 ਗਾਵ ਲੈ ਤੂੰ ਗਾਵਨ ਹਾਰੀ ਜੀ ਪਿੰਡ ਕੇ ਪ੍ਰਾਣ ਆਧਾਰੀ ਜਾਂ ਕੀ ਸੇਵਾ ਸਰਬ ਸੁਖ ਪਾਵਹਿ ਅਵਰ ਕਾਹੂ ਪਹਿ ਬੋੜ ਨਾ ਜਾਵਹਿ ਸਦਾ ਆਨੰਦ ਅਨੰਦੀ ਸਾਹਿਬ ਗੁਣ ਨਿਧਾਨ ਨਿਤ ਨਿਤ ਜਾਪੀਐ ਬਲਿਹਾਰੀ ਤਿਸ ਸੰਤ ਪਿਆਰੇ ਜਿਸ ਪ੍ਰਸਾਦ ਪ੍ਰਭ ਮਨ ਵਾਸੀ ਐ ਰਹਾਉ ਜਾਂ ਕਾ ਦਾਨ ਨ ਖੂਟੈ ਨਾਹੀ ਭਲੀ ਭਾਂਤ ਸਭ ਸਹਿਜ ਸਮਾਹੀ ਜਾਂ ਕੀ ਬਖਸ਼ ਨਾ ਮੇਟੈ ਕੋਈ ਮਨ ਵਾਸਾਈਐ ਸਾਚਾ ਸੋਈ ਸਗਲ ਸਮਗਰੀ ਗ੍ਰਹਿ ਜਾਂ ਕੈ ਪੂਰਨ ਪ੍ਰਭ ਕੇ ਸੇਵਕ ਦੂਖ ਨਾ ਝੂਰਨ ਓਟ ਗਹੀ ਨਿਰਭਉ ਪਦ ਪਾਈਐ ਸਾਸ ਸਾਸ ਸੋ ਗੁਣ ਨਿਦ ਗਾਈਐ ਦੂਰ ਨਾ ਹੋਈ ਕਤਹੂ ਜਾਈਐ ਨਦਰ ਕਰੇ ਤਾਂ ਹਰ ਹਰ ਪਾਈਐ ਅਰਦਾਸ ਕਰੀ ਪੂਰੇ ਗੁਰਪਾਸ ਨਾਨਕ ਮੰਗੇ ਹਰ ਧਨ ਰਾਸ ਆਸਾ ਮਹੱਲਾ ਪੰਜਵਾਂ ਪ੍ਰਥਮੇ ਮਿਟਿਆ ਤਨ ਕਾ ਦੁਖ ਮਨ ਸਗਲ ਕੋ ਹੋ ਆ ਸੁਖ ਕਰ ਕਿਰਪਾ ਗੁਰ ਦੀਨੋ ਨਾਉ ਬਲ ਬਲ ਤਿਸ ਸਤ ਗੁਰ ਕੋ ਜਾਉ ਗੁਰ ਪੂਰਾ ਪਾਇਓ ਮੇਰੇ ਭਾਈ ਰੋਗ ਸੋਗ ਸਭ ਦੁਖ ਬਨਾਸੀ ਸਤਗੁਰ ਕੀ ਸਰਣਾਈ ਰਹਾਉ ਗੁਰ ਕੇ ਚਰਨ ਹਿਰਦੈ ਵਸਾਈ ਮਨ ਚਿੰਤ ਤ ਸਗਲੇ ਫਲ ਪਾਏ ਅਗਨ ਬੁਝੀ ਸਭ ਹੋਈ ਸ਼ਾਂਤ ਕਰ ਕਿਰਪਾ ਗੁਰ ਕੀਨੀ ਦਾਤ ਨਿਥਾਵੇਂ ਕੋ ਗੁਰਦੀਨੋ ਥਾਨ ਨਮਾਣੇ ਕੋ ਗੁਰਕੀਨੋ ਮਾਨ ਵੰਦਨ ਕਾਟ ਸੇਵਕ ਕਰ ਰਾਖੇ ਅੰਮ੍ਰਿਤ ਬਾਣੀ ਰਸਨਾ ਚਾਖੇ ਵੱਡਾ ਭਾਗ ਪੂਜ ਗੁਰ ਚਰਨਾ ਸਗਲ ਤਿਆਗ ਪਾਈ ਪ੍ਰਭ ਸਰਨਾ ਗੁਰ ਨਾਨਕ ਜਾਂ ਕੋ ਭਇਆ ਦਿਆਲਾ ਸੋ ਜਨ ਹੋਵਾ ਸਦਾ ਨੇਹਾਲਾ ਆਸਾ ਮਹੱਲਾ ਪੰਜਵਾਂ ਸਤਿਗੁਰ ਸਾਚੈ ਦੀਆ ਭੇਜ ਚਿਰ ਜੀਵਨ ਉਪਜਿਆ ਸੰਜੋਗ ਉਧਰੈ ਮਾਹੀ ਆਏ ਕੀਆ ਨਿਵਾਸ ਮਾਤਾ ਕੈ ਮਨ ਬਹੁਤ ਬਿਗਾਸ ਜਮਿਆ ਪੂਤ ਭਗਤ ਗੋਵਿੰਦ ਕਾ ਪ੍ਰਗਟਿਆ ਸਭ ਮਹਿ ਲਿਖਿਆ ਧੁਰਕਾਰਾ ਹਾ ਦਸੀ ਮਾਸੀ ਹੁਕਮ ਬਾਲਕ ਜਨਮ ਲੀਆ ਮਿਟਿਆ ਸੋਗ ਮਹਾ ਆਨੰਦ ਥੀਆ ਗੁਰਬਾਣੀ ਸਖੀ ਆਨੰਦ ਗਾਵੇ ਸਾਚੇ ਸਾਹਿਬ ਕੈ ਮਨ ਭਾਵੇ ਵਦੀ ਵੇਲ ਬਹੁ ਪੀੜੀ ਚਾਲੀ ਧਰਮ ਕਲਾ ਹਰ ਬੰਦ ਬਹਾਲੀ ਮਾਨ ਚਿੰਦਿਆ ਸਤਿਗੁਰੂ ਦਿਵਾਇਆ ਭਏ ਅਚਿੰਤ ਏਕ ਲਿਵ ਲਾਇਆ ਜਿਉ ਬਾਲਕ ਪਿਤਾ ਉਪਰ ਕਰੇ ਬਹੁਮਾਨ ਬੁਲਾਇਆ ਬੋਲੇ ਗੁਰ ਕੈ ਭਾਣ ਗੁੱਜੀ ਸ਼ਨੀ ਨਾਹੀ ਬਾਤ ਗੁਰੂ ਨਾਨਕ ਟੁੱਠਾ ਕੀਨੀ ਦਾਤ ਆਸਾਂ